ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ Paint ਵਾਲੇ ਸੂਟ ਲੈ ਕੇ ਆਏ ਹਾਂ। ਬੜੀ ਪਿਆਰੀ ਕਲੈਕਸ਼ਨ ਹੋਊਗੀ ਪਿਓਰ ਦੁਪੱਟਿਆਂ ਦੇ ਨਾਲ, ਤੇ ਕੁਝ ਮੈਂ ਆਪਣੇ ਰੈਡੀ ਕਰਾਏ ਹੋਏ ਸੂਟ ਦਿਖਾਉਣੇ ਆ ਤੁਹਾਨੂੰ ਨਾਲ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਪ੍ਰਾਈਸ ਹਰੇਕ ਸੂਟ ਦੇ ਨਾਲ ਦੀ ਨਾਲ ਦੱਸੀ ਦੇ ਆ, ਫਿਰ ਵੀ ਕੋਈ ਡਾਊਟ ਹੁੰਦਾ ਤੁਸੀਂ WhatsApp number ਤੇ ਮੈਸੇਜ ਕਰਕੇ ਕਨਫਰਮ ਕਰਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ ਪਲੀਜ਼। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਅੱਠ ਅੱਸੀ ਅੱਠ ਜ਼ੀਰੋ ਤਿੰਨ। ਇਹੀ ਨੰਬਰ ਹੈ ਜੀ ਜਿਹੜਾ ਸਕਰੀਨ ਤੇ ਮੈਂਸ਼ਨ ਹੁੰਦਾ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ ਜੀ ਸਦਕੇ। Monday to Saturday shop open ਹੁੰਦੀ ਹੈ ਜੀ ਸਾਢੇ ਦਸ ਵਜੇ ਸਵੇਰੇ, ਰਾਤੀ ਅੱਠ ਵਜੇ ਤੱਕ, ਜਦ ਮਰਜ਼ੀ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰ ਲਿਓ। ਤੇ ਵੈਸੇ ਤਾਂ ਸ਼ਾਪ ਓਪਨ ਹੁੰਦੀ ਹੈ, ਕਈ ਵਾਰੀ ਮੈਂ ਨਹੀਂ ਹੁੰਦੀ, ਤਾਂ ਵੀ ਜਿਨ੍ਹਾਂ ਨੇ ਆਪ ਸਪੈਸ਼ਲ ਜਿਵੇਂ ਮੈਨੂੰ ਇਹ ਮਿਲਣਾ ਹੁੰਦਾ ਤਾਂ ਪਲੀਜ਼ ਤੁਸੀਂ ਫੋਨ ਕਰਕੇ ਆਇਆ ਕਰੋ। ਤੇ ਬਹੁਤ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਸੂਟ ਹੈ, ਜਿਵੇਂ ਘੀਆ ਰੰਗਾ ਕਲਰ ਹੁੰਦਾ, ਲਾਈਟ ਫਰੋਜ਼ੀ ਗ੍ਰੀਨ ਜਿਹਾ ਕਲਰ, ਬਿਲਕੁਲ ਲਾਈਟ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ, ਬਹੁਤ ਪਿਓਰ ਕਾਟਨ ਜਿਹੜੀ। ਤੇ ਬੜਾ ਪਿਆਰਾ ਇਹ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ Paint ਹੋਇਆ, ਬਹੁਤ ਪਿਆਰਾ Paint ਹੋਇਆ ਇਹਦੇ ਤੇ, ਬਹੁਤ ਸੋਹਣਾ ਸੂਟ ਹੈ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਇਹਨਾਂ ਦੇ ਨਾਲ ਹੈਗੇ ਪਿਓਰ ਦੇ ਦੁਪੱਟੇ ਡਬਲ ਕਲਰ ਦੇ ਵਿੱਚ। ਤੇ ਦੁਪੱਟਿਆਂ ਤੇ ਦੇਖੋ ਕਿੰਨਾ ਸੋਹਣਾ Paint ਹੋਇਆ, ਬਹੁਤ ਪਿਆਰਾ Paint ਦੁਪੱਟਿਆਂ ਤੇ, ਬਹੁਤ ਸੋਹਣਾ Paint ਹੋਇਆ ਵਾ ਸਾਰੇ ਦੁਪੱਟੇ ਤੇ। ਪਿਓਰ ਕਾਟਨ ਦੇ ਵਿੱਚ ਸੂਟ, ਪਿਓਰ ਦੁਪੱਟਿਆਂ ਦੇ ਨਾਲ, ਬਹੁਤ ਸੋਹਣਾ ਸੂਟ ਹੈ। ਇਹ ਦੇਖੋ ਲੁੱਕ ਸੂਟ ਦੀ Paint ਦੇ ਨਾਲ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਹੈ, ਬੜਾ ਪਿਆਰਾ ਸੂਟ ਹੈ ਇਹ। ਤੇ ਨੈਕਸਟ ਆ ਗਿਆ ਬੜਾ ਸੋਹਣਾ ਪੀਚ ਪਿੰਕ ਕਲਰ ਦੇ ਵਿੱਚ। ਸਾਰੇ ਕਲਰ ਗਰਮੀਆਂ ਦੇ ਹੋਣਗੇ ਤੇ ਡਿਜ਼ਾਈਨਿੰਗ ਬੜੀ ਪਿਆਰੀ ਹੈ। ਇਹ ਦੇਖੋ, ਬਹੁਤ ਸੋਹਣਾ Paint ਹੋਇਆ, ਕਾਟਨ ਦੇ ਵਿੱਚ ਹੈ, ਗਰਮੀਆਂ ਦੇ ਸੂਟ ਹੈ, ਬੜਾ ਸੋਹਣਾ Paint ਹੋਇਆ। ਪਿਓਰ ਕਾਟਨ ਦੇ ਵਿੱਚ ਸੂਟ ਅੱਜ ਦੇ ਆਪਣੇ, ਤੇ ਪਿਓਰ ਦੇ ਦੁਪੱਟਿਆਂ ਦੇ ਨਾਲ, ਪਿਓਰ ਦੁਪੱਟਿਆਂ ਦੇ ਨਾਲ।
ਇਹ ਹੈਗਾ ਇਸ ਦੇ ਨਾਲ ਦੁਪੱਟਾ, ਬੜਾ ਸੋਹਣਾ ਡਬਲ ਕਲਰ ਦੇ ਵਿੱਚ ਦੁਪੱਟਾ, ਹਲਕਾ ਹਲਕਾ ਪੀਚ ਕਲਰ ਦੇ ਨਾਲ, ਕਿਉਂਕਿ ਸ਼ਰਟ ਦੇ ਵਿੱਚ ਵੀ ਹਲਕਾ ਹਲਕਾ ਪੀਚ ਹੈ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਸਾਰੇ ਦੁਪੱਟੇ ਤੇ ਬੜਾ ਪਿਆਰਾ Paint ਹੋਇਆ, ਬਹੁਤ ਸੋਹਣਾ Paint ਦੁਪੱਟੇ ਤੇ, ਪੂਰੇ ਖੁੱਲੇ ਦੁਪੱਟੇ, ਪਿਓਰ ਦੇ ਦੁਪੱਟਿਆਂ ਦੇ ਨਾਲ ਅੱਜ ਦੇ ਸੂਟ ਆਪਣੇ। ਬਹੁਤ ਸੋਹਣਾ ਸੂਟ ਹੈ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਕਰੀਮ ਕਲਰ, ਬਹੁਤ ਸੋਹਣਾ ਕਰੀਮ ਕਲਰ ਦੇ ਵਿੱਚ, ਬਹੁਤ ਪਿਆਰਾ ਸੂਟ ਹੈ ਵੀ। ਇਹ ਦੇਖੋ ਕਿੰਨਾ ਸੋਹਣਾ Paint ਹੋਇਆ, ਬਹੁਤ ਸੋਹਣਾ Paint ਇਹਦੇ ਤੇ ਵੀ, ਬਹੁਤ ਸੋਹਣਾ ਸ਼ੇਡਡ ਹੈ, ਟਾਈ ਐਂਡ ਡਾਈ ਵਾਂਗੂ ਕੀਤਾ ਹੋਇਆ, ਬੜਾ ਸੋਹਣਾ Paint ਵੀ ਇਹਦੇ ਤੇ। ਇਹ ਕਰੀਮ ਕਲਰ 'ਚ ਨਾਲ ਪਿਓਰ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਦੁਪੱਟਾ ਇਸ ਦੇ ਨਾਲ, ਬਹੁਤ ਪਿਆਰਾ ਦੁਪੱਟਾ। ਦੁਪੱਟਿਆਂ ਦੀ ਅਲੱਗ ਹੀ ਗ੍ਰੇਸ ਹੈ। ਦੋ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਸੂਟ ਆ ਗਿਆ ਬੜਾ ਪਿਆਰਾ ਪਿੰਕ ਕਲਰ ਦੇ ਵਿੱਚ, ਬੜਾ ਸੋਹਣਾ ਪਿੰਕ ਕਲਰ ਦੇ ਵਿੱਚ ਤੇ ਨਾਲ ਪਰਪਲ ਬਲੂ ਦੇ ਨਾਲ ਇਸ ਦਾ ਕਰਿਆ ਹੋਇਆ ਕੰਬੀਨੇਸ਼ਨ ਟਾਈ ਐਂਡ ਡਾਈ ਦਾ। ਬਹੁਤ ਪਿਆਰਾ Paint ਹੋਇਆ ਇਹਦੇ ਤੇ ਵੀ, ਬਹੁਤ ਸੋਹਣੇ। ਦੇਖੋ ਪਰਪਲ ਬਲੂ ਦੇ ਨਾਲ ਸਾਰਾ Paint ਤੇ ਨਾਲ ਹੈਗਾ ਪਿਓਰ ਦਾ ਹੀ ਦੁਪੱਟਾ। ਦੁਪੱਟੇ ਬੜੇ ਪਿਆਰੇ ਆ ਡਬਲ ਕਲਰ ਦੇ ਵਿੱਚ, ਦੇਖੋ ਪਿੰਕ ਤੇ ਬਲੂ ਦਾ ਦੇ ਨਾਲ ਇਸ ਦਾ ਦੁਪੱਟੇ ਤੇ ਵੀ ਕਿੰਨਾ ਸੋਹਣਾ Paint ਹੋਇਆ। ਬਹੁਤ ਪਿਆਰੇ ਦੁਪੱਟੇ ਬਣੇ ਹੋਏ ਆ, ਪਿਓਰ ਦੁਪੱਟਿਆਂ ਦੇ ਨਾਲ ਸੂਟ ਅੱਜ ਦੇ ਆਪਣੇ। ਪਿਓਰ ਕਾਟਨ ਦੇ ਸੂਟ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ। ਬਾਕੀ ਜਿਨ੍ਹਾਂ ਨੂੰ ਹਲਕਾ ਫੁਲਕਾ ਟਰਾਂਸਪੇਰੈਂਟ ਲੱਗੂ ਤਾਂ ਤੁਸੀਂ ਸ਼ਰਟ ਨੂੰ ਲਵਾ ਸਕਦੇ ਹੋ ਲਾਈਨਿੰਗ, ਉਹ ਤੁਹਾਡੀ ਮਰਜ਼ੀ ਹੈ। ਨੈਕਸਟ ਸੂਟ, ਸਾਰੇ ਡਿਜ਼ਾਈਨਿੰਗ ਸਾਰੇ ਸੂਟਾਂ ਦੀ Paint ਦੀ ਅਲੱਗ-ਅਲੱਗ ਹੈ। ਯੈਲੋ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ, ਯੈਲੋ ਕਲਰ ਦੇ ਵਿੱਚ ਦੇਖੋ ਕਿੰਨਾ ਸੋਹਣਾ Paint ਇਹਦੇ ਤੇ ਹੋਇਆ, ਬਹੁਤ ਪਿਆਰਾ ਡਿਜ਼ਾਈਨ। ਆਲ ਓਵਰ ਸੂਟ ਹੈ ਜੀ ਕਾਟਨ ਦਾ, ਬਹੁਤ ਸੋਹਣਾ Paint ਹੋਇਆ ਸੂਟਾਂ ਤੇ ਤੇ ਪਿਓਰ ਦੁਪੱਟਿਆਂ ਦੇ ਨਾਲ। ਦੇਖੋ ਕਿੰਨਾ ਪਿਆਰਾ ਦੁਪੱਟਾ ਇਹਦਾ ਵੀ, ਬਹੁਤ ਸੋਹਣਾ Paint ਦੁਪੱਟਿਆਂ ਤੇ ਹੋਇਆ। ਡਬਲ ਕਲਰ ਦੇ ਵਿੱਚ ਦੁਪੱਟਾ, ਯੈਲੋ ਤੇ ਮਜੰਟਾ ਜਾਂ ਪਰਪਲ ਮਜੰਟਾ ਜਿਹਾ ਕਲਰ ਹੈ ਅਲੱਗ ਜਿਹਾ। ਇਹ ਹੈਗਾ ਇਸਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਸੂਟ। ਇਹ ਹੈਗਾ ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਗ੍ਰੀਨਿਸ਼ ਟੋਨ ਤੇ ਹੈ ਇਹ ਵਾਲਾ ਸੂਟ, ਬਹੁਤ ਪਿਆਰਾ Paint ਇਹਦੇ ਤੇ ਵੀ, ਅਲੱਗ ਜੀ ਡਿਜ਼ਾਈਨਿੰਗ ਹੈ। ਪਿਓਰ ਕਾਟਨ ਦੇ ਵਿੱਚ ਸੂਟ ਤੇ ਨਾਲ ਪਿਓਰ ਦੇ ਦੁਪੱਟੇ, ਦੁਪੱਟੇ ਤੇ ਬੜਾ ਸੋਹਣਾ Paint ਹੋਇਆ। ਇਹ ਦੇਖੋ, ਬਹੁਤ ਪਿਆਰਾ Paint ਹੈ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਦੁਪੱਟਿਆਂ ਦੀ। ਜਦੋਂ ਸਟਿਚ ਹੋ ਕੇ ਅਸਲੀ ਲੁੱਕ ਆਉਂਦੀ ਹੈ ਸੂਟ ਦੀ। ਬੜਾ ਪਿਆਰਾ ਪਿਓਰ ਦੁਪੱਟਿਆਂ ਦੇ ਨਾਲ ਕੰਸੈਪਟ, Paint ਵਾਲੇ ਸੂਟ। ਦੋ ਹਜ਼ਾਰ ਪ੍ਰਾਈਸ ਹੈ ਜੀ। ਮੈਂ ਛੇ ਸੂਟ ਤੁਹਾਨੂੰ ਦਿਖਾਏ ਆ ਇੱਕ ਸਟੱਫ ਦੇ ਵਿੱਚ ਪਿਓਰ ਦੁਪੱਟਿਆਂ ਦੇ ਨਾਲ। ਨੈਕਸਟ ਮੈਂ ਸੂਟ ਦਿਖਾਉਣੇ ਆ ਸਿੰਗਲ ਸਿੰਗਲ ਹੋਰ। ਇਹ ਆਪਾਂ ਲਾਈਨਿੰਗ ਜਾਰਜਟ ਤੇ ਸੂਟ ਰੈਡੀ ਕੀਤਾ ਹੋਇਆ। ਲਾਈਨਿੰਗ ਇਹ ਲਾਈਨਿੰਗ ਜਾਰਜਟ ਤੇ ਆਪਾਂ ਰੈਡੀ ਕਰਿਆ ਸੂਟ, ਬੜਾ ਪਿਆਰਾ। ਲਾਈਨਿੰਗ ਦੇ ਵਿੱਚ ਜਾਰਜਟ ਹੁੰਦੀ ਹੈ ਸੌਫਟ ਵਿੱਚ, ਪੂਰਾ ਆਲ ਓਵਰ ਪੰਜ ਮੀਟਰ ਦਾ ਸੂਟ ਹੈ ਇਹ, ਬੜਾ ਪਿਆਰਾ। ਇਹਦੇ ਤੇ ਦੇਖੋ ਬਹੁਤ ਸੋਹਣਾ ਹੈਂਡ Paint ਕਰਵਾਇਆ ਮਲਟੀ ਕਲਰ ਦੇ ਵਿੱਚ, ਬਹੁਤ ਪਿਆਰਾ ਹੈਂਡ Paint ਹੋਇਆ। ਉੱਪਰੋਂ ਆਪਣਾ ਐਵੇਂ ਨੈਕ ਬਣ ਜਾਣੀ ਹੈ ਤੇ ਆ ਨੀਚੇ ਤੱਕ ਆ ਜਾਣਾ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਇਹਦੇ ਤੇ, ਜਿੰਨਾ ਮਰਜ਼ੀ ਆਪਾਂ ਬਣਾ ਸਕਦੇ ਹਾਂ ਕਿਉਂਕਿ ਕਾਰਨਰ ਸੈਂਟਰ 'ਚ ਆ ਜਾਣਾ ਜੀ ਇਹ ਵਾਲਾ। ਇਹ ਦੇਖੋ, ਬਹੁਤ ਪਿਆਰਾ Paint ਹੋਇਆ ਤੇ ਇਹ ਸਲੀਵਸ ਤੇ ਆ ਜਾਣਾ ਜੀ Paint, ਇਹ ਬਾਜੂ ਤੇ ਆ ਜਾਣਾ। ਲਾਈਨਿੰਗ ਜਾਰਜਟ ਤੇ ਬਣਿਆ, ਬੜਾ ਪਿਆਰਾ ਸੂਟ ਰੈਡੀ ਹੋਇਆ ਇਹ, ਬੜਾ ਸੋਹਣਾ ਬਲੂ ਫਰੋਜ਼ੀ ਕਲਰ ਹੈ ਤੇ ਨਾਲ ਹੈਗਾ ਲਾਈਨਿੰਗ ਜਾਰਜਟ ਦਾ ਹੀ ਦੁਪੱਟਾ। ਜਿਨ੍ਹਾਂ ਨੂੰ ਤਾਂ ਪਿਓਰ ਦੁਪੱਟਿਆਂ ਵਾਲੇ ਤਾਂ ਤੁਸੀਂ ਪਹਿਲਿਆਂ ਚੋਂ ਦੇਖ ਸਕਦੇ ਹੋ, ਬਾਕੀ ਜਿਨ੍ਹਾਂ ਨੂੰ ਕੋਈ ਦੁਪੱਟੇ ਦਾ ਇਸ਼ੂ ਨਹੀਂ ਹੈਗਾ ਤਾਂ ਇਹ ਵਾਲਾ ਸੂਟ ਵੀ ਬਹੁਤ ਪਿਆਰਾ Paint ਦੇ ਵਿੱਚ ਬਣਿਆ ਤੇ ਨਾਲ ਆਪਾਂ ਕੋਈ ਫਿਨਿਸ਼ਿੰਗ ਕਰਾਂਗੇ ਦੁਪੱਟੇ ਦੀ ਲੇਸ ਦੇ ਨਾਲ। ਬਹੁਤ ਪਿਆਰਾ ਸੂਟ ਬਣਿਆ ਹੋਇਆ ਇਹ। ਬਾਈ ਸੌ ਪ੍ਰਾਈਸ ਹੈ, ਬਾਈ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਬਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਸਿੰਗਲ ਹੀ ਹੈ ਸੂਟ। ਤੇ ਨੈਕਸਟ ਦਿਖਾਨੀ ਹੈ, ਇਹ ਪਿਓਰ ਸ਼ਿਫੋਨ ਦੀ ਸ਼ਰਟ ਹੈ ਜੀ, ਟਿਸਟਾ ਬ੍ਰਾਂਡ ਦੀ। ਪਿਓਰ ਸ਼ਿਫੋਨ ਦੇ ਵਿੱਚ ਸ਼ਰਟ ਹੈ, ਬਿਲਕੁਲ ਪਿਓਰ ਜਿਹੜਾ ਹੁੰਦਾ।
ਟਿਸਟਾ ਬ੍ਰਾਂਡ ਦੀ ਹੈ ਇਹ ਵਾਲੀ ਸ਼ਰਟ। ਕੰਨੀ ਤੇ ਹਮੇਸ਼ਾ ਮੈਂਸ਼ਨ ਹੁੰਦਾ। ਪਿਓਰ ਸ਼ਿਫੋਨ ਦੇ ਵਿੱਚ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਜਿਨ੍ਹਾਂ ਨੂੰ ਲੱਗਦਾ ਹੁੰਦਾ ਵੀ ਅਸੀਂ ਪਤਲੇ ਲੱਗੀਏ, ਢਿਲਕਵਾਂ ਜਿਹਾ ਕੱਪੜਾ ਪਸੰਦ ਹੈ, ਤਾਂ ਇਹ ਬੈਸਟ ਸੂਟ ਹੈ ਜੀ। ਬਹੁਤ ਪਿਆਰਾ ਮੋਰ ਪੰਖੀ ਕਲਰ ਹੈ, ਪੀਕੌਕ ਬਲੂ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਪਿਓਰ ਸ਼ਿਫੋਨ ਦੇ ਵਿੱਚ। ਇਹ ਆਪਾਂ ਸ਼ਰਟ ਤੇ ਦੁਪੱਟਾ ਹੀ ਰੈਡੀ ਕੀਤਾ, ਸ਼ਰਟ ਪ੍ਰਿੰਟਡ ਹੈ, ਇਸ ਦੇ ਨਾਲ ਪਿਓਰ ਔਰਗੈਂਜ਼ਾ ਦਾ, ਬਿਲਕੁਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਕੀਤਾ ਆਪਾਂ ਰੈਡੀ। ਸਾਰੇ ਤੇ ਹੈਂਡ Paint ਦੇਖੋ ਕਿੰਨਾ ਬਹੁਤ ਸੋਹਣਾ ਸੰਘਣਾ Paint ਹੋਇਆ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਇਹ। ਇਹ ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਸਾਰੇ ਤੇ ਹੈਂਡ Paint ਹੋਇਆ ਦੁਪੱਟੇ ਤੇ। ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਇਹ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਹੈ ਇਹ ਸ਼ਰਟ ਦੁਪੱਟੇ ਦਾ। ਇਹਦੇ ਨਾਲ ਆਪਾਂ ਬਾਟਮ ਤਾਂ ਨਹੀਂ ਲਗਾਈ ਹੈਗੀ ਕਿਉਂਕਿ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਬਾਟਮ ਮੇਰੇ ਤੋਂ ਮੰਗਾ ਸਕਦੇ ਹੋ। ਕਈਆਂ ਕੋਲ ਬਾਟਮ ਆਪਣੇ ਕੋਲ ਹੁੰਦੀ ਹੈ, ਤਾਂ ਵੀ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਬਾਟਮ ਲਾਉਣੀ ਹੈ ਤਾਂ ਵੀ ਲਾ ਸਕਦੇ ਹੋ। ਤਿੰਨ ਹਜ਼ਾਰ ਪ੍ਰਾਈਸ ਹੈ ਜੀ ਸ਼ਰਟ ਦੁਪੱਟੇ ਦਾ। ਜਿਨ੍ਹਾਂ ਨੇ ਮੇਰੇ ਤੋਂ ਵੀ ਮੰਗਾਉਣੀ ਹੈ, ਚਾਹੇ ਢਾਈ ਮੀਟਰ, ਤਿੰਨ ਮੀਟਰ, ਜਿਵੇਂ ਦੀ ਮਰਜ਼ੀ ਤੁਸੀਂ ਬਾਟਮ ਨਾਲ, ਉਹਦੇ ਐਕਸਟਰਾ ਚਾਰਜ ਹੋਣਗੇ, ਉਹ ਤੁਸੀਂ ਪੁੱਛ ਸਕਦੇ ਹੋ। ਕਈ ਵਾਰੀ ਚਿਕਨ ਬਾਟਮ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ, ਉਹ ਵੀ ਲੱਗ ਜਾਣੀ ਜੀ ਨਾਲ, ਉਹ ਤੁਸੀਂ ਦੇਖ ਸਕਦੇ ਹੋ। ਜਾਂ ਪਲੇਨ ਬਾਟਮ ਲਗਾਉਣੀ ਹੈ, ਹਲਕਾ ਫੁਲਕਾ ਕੋਈ ਥ੍ਰੈਡ ਵਰਕ ਕਰਾਉਣਾ, ਉਹਦੇ ਅਕੋਰਡਿੰਗ ਫਿਰ ਦੇਖ ਲਾਂਗੇ। ਪਰ ਤਿੰਨ ਹਜ਼ਾਰ ਪ੍ਰਾਈਸ ਹੈ ਜੀ ਸ਼ਰਟ ਦੁਪੱਟੇ ਦਾ ਇਹਦਾ। ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸ਼ਰਟ ਦੁਪੱਟਾ। ਤੇ ਨੈਕਸਟ ਸੂਟ ਦਿਖਾਉਂਦੇ ਆ। ਇੱਕ ਇਹ ਬੜਾ ਪਿਆਰਾ ਪਰਪਲ ਕਲਰ ਦੇ ਵਿੱਚ ਹੈ ਸੂਟ, ਪਿਓਰ ਮੋਡਾਲ ਦਾ ਸੂਟ ਹੈ ਇਹ। ਇਹ ਹੈਗਾ, ਇਸ ਦਾ ਕੱਪੜਾ ਬਹੁਤ ਜ਼ਿਆਦਾ ਹੈ ਜੀ। ਸਾਢੇ ਤਿੰਨ ਮੀਟਰ ਦੀ ਸ਼ਰਟ ਹੈ, ਜਿਹੜੀ ਸ਼ਰਟ ਹੈ ਸਾਢੇ ਤਿੰਨ ਮੀਟਰ ਦੀ ਹੈ। ਜਿਨ੍ਹਾਂ ਦਾ ਹੈਵੀ ਨਾਪ ਬਣਦਾ ਜਾਂ ਕੋਈ ਫਰੋਕ ਸਟਾਈਲ ਚ ਕਲੀਆਂ ਵਾਲਾ ਜਾਂ ਕਿਵੇਂ ਕਿਸੇ ਹੋਰ ਸਟਾਈਲ ਦਾ ਤੁਸੀਂ ਬਣਾਉਣਾ ਇਹ ਵਾਲਾ ਸੂਟ, ਤਾਂ ਜ਼ਿਆਦਾ ਕੱਪੜਾ ਚਾਹੀਦਾ ਹੁੰਦਾ, ਉਹਦੇ ਅਕੋਰਡਿੰਗ ਬਹੁਤ ਜ਼ਿਆਦਾ ਬੈਸਟ ਸੂਟ ਹੈ ਜੀ। ਸਾਢੇ ਤਿੰਨ ਮੀਟਰ ਦੀ ਕੱਟ ਤਾਂ ਸ਼ਰਟ ਦੀ ਹੈ ਤੇ ਬਾਟਮ ਵੀ ਸਾਢੇ ਤਿੰਨ ਮੀਟਰ ਦੀ ਹੈ ਜੀ ਇਹਦੀ। ਨਾਲ ਜਿਹੜੀ ਬਾਟਮ ਹੈ ਸੈਲਫ ਦੇ ਵਿੱਚ, ਸੇਮ ਸੈਲਫ ਸ਼ਰਟ ਦੇ ਨਾਲ ਦੀ ਉਹ ਬਾਟਮ ਦੀ ਲਾਈਟ ਪਰਪਲ ਕਲਰ ਹੈ। ਇਹ ਸਾਢੇ ਤਿੰਨ ਮੀਟਰ ਦੀ ਸ਼ਰਟ ਹੈ, ਸਾਢੇ ਤਿੰਨ ਮੀਟਰ ਦੀ ਉਹ ਬਾਟਮ ਹੈ। ਤੇ ਇਸ ਦੇ ਨਾਲ ਹੈਗਾ ਪਿਓਰ ਬੰਬਰ ਦਾ ਦੁਪੱਟਾ। ਦੁਪੱਟੇ ਤੇ ਬਹੁਤ ਸੋਹਣਾ Paint ਕਰਿਆ, ਦੁਪੱਟੇ ਤੇ ਬਹੁਤ ਪਿਆਰਾ Paint ਹੋਇਆ। ਇਹ ਦੇਖੋ, ਸਾਰੇ ਦੁਪੱਟੇ ਤੇ ਸੰਘਣਾ Paint ਹੈ, ਪੱਲਿਆਂ ਤੇ ਵੀ ਹੈਵੀ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਸੌਫਟ ਰਹਿੰਦਾ ਹੈ ਦੁਪੱਟਾ, ਬਿਲਕੁਲ ਪਿਓਰ ਬੰਬਰ ਦੇ ਵਿੱਚ ਦੁਪੱਟਾ। ਬਹੁਤ ਸੋਹਣਾ ਸੂਟ ਹੈ ਇਹ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਕਾਫੀ ਖੁੱਲਾ ਕੱਪੜਾ ਹੈ, ਬਹੁਤ ਬੈਨੀਫਿਟ ਹੈ ਜੀ। ਸਾਢੇ ਤਿੰਨ ਮੀਟਰ ਦੀ ਕੱਟ ਸ਼ਰਟ ਦੀ ਹੈ, ਸਾਢੇ ਤਿੰਨ ਮੀਟਰ ਦੀ ਬਾਟਮ ਹੈ, ਢਾਈ ਮੀਟਰ ਦਾ ਦੁਪੱਟਾ ਵਿਦ Paint, ਪੈਂਤੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ ਪੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਤਾਂ ਮੈਂ Paint ਵਾਲੇ ਦਿਖਾਏ ਆ, ਹੁਣ ਮੈਂ ਤੁਹਾਨੂੰ ਕੁਝ ਨਿਊ ਕਨਸੈਪਟ ਦਿਖਾਣਾ। ਇਹ ਮੈਂ ਸੂਟ ਰੈਡੀ ਕਰੇ ਆ ਆਪਣੇ, ਆਪਾਂ ਟਾਈ ਐਂਡ ਡਾਈ ਦੇ ਵਿੱਚ ਸੂਟ ਬਣਾਏ ਆ। ਇਹ ਦੇਖੋ, ਬੜਾ ਪਿਆਰਾ ਸੂਟ ਹੈ ਇਹ। ਬੇਸ ਆਪਾਂ ਕਰੀਮ ਰੱਖਿਆ, ਬਾਟਮ ਦੇ ਨਾਲ ਦਾ ਕਰੀਮ ਬੇਸ ਹੈ, ਬਾਟਮ ਦਾ ਕਰੇਪ ਦੀ ਬਾਟਮ ਹੈ ਤੇ ਔਰਗੈਂਜ਼ਾ ਦੀ ਸ਼ਰਟ ਹੈ। ਸ਼ਰਟ ਤੇ ਬੜਾ ਪਿਆਰਾ ਵਰਕ ਹੋਇਆ ਹੋਇਆ, ਔਰਗੈਂਜ਼ਾ ਤੇ ਹੈ ਟਾਈ ਐਂਡ ਡਾਈ ਦੇ ਵਿੱਚ। ਇਹ ਦੇਖੋ, ਇਹ ਫਰੰਟ ਆ ਜਾਣਾ ਸ਼ਰਟ ਦਾ, ਬਹੁਤ ਪਿਆਰਾ ਟਾਈ ਐਂਡ ਡਾਈ ਹੋਇਆ ਇਹ। ਐਵੇਂ ਬਣਨੀ ਹੈ ਸ਼ਰਟ ਇਹ, ਬਹੁਤ ਪਿਆਰੀ। ਤੇ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ, ਇਹ ਬਾਜੂ ਹੈ ਸਾਈਡ ਤੇ ਦਿੱਤੀਆਂ ਹੋਈਆਂ। ਇਹ ਸਲੀਵਸ ਆ ਜਾਣੀ, ਇੱਕ ਸਲੀਵਸ ਆ ਜਾਣੀ ਆ, ਦੂਜੀ ਸਾਈਡ ਆਪਣੀ ਆ ਜਾਣੀ ਹੈ। ਬੜਾ ਪਿਆਰਾ ਟਾਈ ਐਂਡ ਡਾਈ ਦੇ ਵਿੱਚ ਸੂਟ ਬਣਾਇਆ ਇਹ ਆਪਾਂ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਇਹ, ਬਹੁਤ ਪਿਆਰਾ। ਲੈਮਨ ਕਲਰ ਦੀ ਉਹ ਨਾਲ ਕਰੀਮ ਬਾਟਮ ਹੈ ਤੇ ਬੜਾ ਪਿਆਰਾ ਔਰਗੈਂਜ਼ਾ ਦਾ ਹੀ ਦੁਪੱਟਾ, ਔਰਗੈਂਜ਼ਾ ਦੁਪੱਟਾ, ਬਹੁਤ ਸੋਹਣਾ ਖੁੱਲਾ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ, ਫੋਰ ਸਾਈਡ ਉਵੇਂ ਵਰਕ ਹੈ, ਵਿੱਚ ਬੂਟੀ ਹੈ ਸਾਰੇ ਦੇ ਵਿੱਚ ਤੇ ਟਾਈ ਐਂਡ ਡਾਈ ਕਰਾਏ ਆ ਜੀ ਆਪਾਂ ਇਹ ਸੂਟ। ਇਹ ਵਾਈਟ ਚ ਸੀਗੇ, ਪਰ ਟਾਈ ਐਂਡ ਡਾਈ ਦੇ ਨਾਲ ਇਹਦੀ ਸਾਰੀ ਲੁੱਕ ਚੇਂਜ ਹੋ ਗਈ। ਬਹੁਤ ਪਿਆਰਾ ਸੂਟ ਬਣਿਆ ਇਹ ਟਾਈ ਐਂਡ ਡਾਈ ਦੇ ਵਿੱਚ। ਟਾਈ ਐਂਡ ਦੇ ਟਾਈ ਡਾਈ ਦੇ ਜਿਹੜੇ ਸੂਟ ਹੁੰਦੇ ਜੀ ਸਦਾ ਬਹਾਰ ਹੈ, ਇਹਨਾਂ ਦਾ ਕੋਈ ਟ੍ਰੈਂਡ ਨਹੀਂ ਜਾਂਦਾ। ਬਹੁਤ ਪਿਆਰੇ ਲੱਗਦੇ ਆ ਵੀਅਰ ਕੀਤੇ ਹੋਏ, ਕੋਈ ਵਧੀਆ ਫੰਕਸ਼ਨ ਤੇ ਵੀ ਆਪਾਂ ਪਾਇਆ ਹੋਵੇ ਬਹੁਤ ਪਿਆਰੀ ਲੁੱਕ ਆਉਣੀ ਹੈ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹ ਮੈਂ ਤੁਹਾਨੂੰ ਔਰਗੈਂਜ਼ਾ 'ਚ ਦਿਖਾਇਆ, ਐਵੇਂ ਹੀ ਆਪਾਂ ਸੇਮ ਜਾਰਜੱਟ ਤੇ ਰੈਡੀ ਕਰਿਆ। ਇਹ ਤੁਹਾਡੀ ਚੋਇਸ ਹੈ ਵੀ ਤੁਸੀਂ ਔਰਗੈਂਜ਼ਾ 'ਚ ਲੈਣਾ ਜਾਂ ਫਿਰ ਪ੍ਰਾਈਸ ਸੇਮ ਰਹਿਣਾ ਦੋਨਾਂ ਦਾ। ਇਹ ਦੇਖੋ, ਬੜਾ ਪਿਆਰਾ ਜਾਰਜੱਟ ਤੇ ਬਣਿਆ, ਇਹ ਜਾਰਜੱਟ ਤੇ ਆ ਗਿਆ ਸੂਟ। ਸੇਮ ਹੈ ਟਾਈ ਐਂਡ ਡਾਈ ਉਵੇਂ, ਬੜੀ ਪਿਆਰੀ ਨੈਕ ਬਣੀ ਹੈ। ਇਹ ਨੈਕ ਤੇ ਆ ਗਿਆ ਵਰਕ, ਨੈਕ ਤੇ ਵਰਕ ਹੈ, ਵਿੱਚ ਬੂਟੀ ਆ ਗਈ ਸਾਰੇ ਦੇ ਵਿੱਚ। ਬੜਾ ਪਿਆਰਾ ਟਾਈ ਐਂਡ ਡਾਈ ਦੇ ਵਿੱਚ ਇਹ ਸ਼ਰਟ ਆ ਗਈ ਆਪਣੀ ਪੂਰੀ। ਇਸ ਤੇ ਇਹ ਵਾਲੀਆਂ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ, ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ, ਜਿੰਨੀਆਂ ਮਰਜ਼ੀ ਆਪਾਂ ਸਲੀਵਸ ਰੈਡੀ ਕਰ ਸਕਦੇ ਹਾਂ ਅਲੱਗ ਤੋਂ ਸਲੀਵਸ। ਇਹ ਪਿਓਰ ਜਾਰਜੱਟ ਤੇ ਬਣਿਆ। ਇਸ ਦੇ ਨਾਲ ਆਪਾਂ ਨੇ ਇਹਦੇ ਨਾਲ ਆਪਾਂ ਪਿਓਰ ਜਾਰਜੱਟ ਦੀ ਉਹ ਬਾਟਮ ਲਗਾਈ ਹੈ ਨਾਲ, ਤੇ ਜਾਰਜੱਟ ਦਾ ਹੀ ਦੁਪੱਟਾ, ਬਹੁਤ ਪਿਆਰਾ ਦੁਪੱਟਾ ਦੇਖੋ ਕਿੰਨਾ ਸੋਹਣਾ, ਸਾਰੇ ਦੇ ਫੋਰ ਸਾਈਡ ਵਰਕ ਦੇ ਨਾਲ ਵਿੱਚ ਬੂਟੀ ਤੇ ਬਹੁਤ ਸੋਹਣਾ ਟਾਈ ਐਂਡ ਡਾਈ ਹੋਇਆ। ਬਹੁਤ ਸੋਹਣਾ ਸੂਟ ਹੈ ਜਾਰਜੱਟ ਦੀ ਬਾਟਮ ਦੇ ਨਾਲ।
ਇਹ ਦੇਖੋ, ਬਹੁਤ ਸੋਹਣੀ ਲੁੱਕ ਆਈ ਹੈ ਜੀ ਜਾਰਜਟ ਵਾਲੇ ਸੂਟ ਦੀ ਵੀ। ਪੰਤਾਲੀ ਸੌ ਪ੍ਰਾਈਸ ਹੈ, ਪੰਤਾਲੀ ਸੌ ਪ੍ਰਾਈਸ ਦੇ ਨਾਲ ਇਹ ਵਿਦ ਬਾਟਮ ਪੂਰਾ tie and dye suit, ਪੰਤਾਲੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.